ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਇੱਕ ਸਵਾਲ ਸੀ ਵੀ ਜੇ ਪਤਨੀ ਆਪਦੀ ਸਹਿਮਤੀ ਦੇ ਨਾਲ ਕਹਿ ਦਿੰਦੀ ਆ ਹਸਬੈਂਡ ਨੂੰ ਵੀ ਤੂੰ ਦੂਜੀ ਮੈਰਿਜ ਕਰਵਾ ਲੈ ਕੰਸੈਂਟ ਦੇ ਕੇ, ਕੋਈ ਸਾਡੀ ਮੈਰਿਜ ਦੇ ਵਿੱਚ ਐਦਾਂ ਦੀ ਪ੍ਰੋਬਲਮ ਆ, ਕੀ ਉਹਨੂੰ ਵਿਆਹ ਕਰਾ ਲੈਣਾ ਚਾਹੀਦਾ ਜਾਂ ਜਿਨ੍ਹਾਂ ਨੇ ਵਿਆਹ ਕਰਵਾ ਲਿਆ? ਬਾਈ, ਇਸ ਫੁੱਦੂ ਪੜਾਕੇ ਦੇ ਵਿੱਚ ਨਾ ਫਸਿਓ ਕਦੇ ਵੀ, ਠੀਕ ਹੈ। ਕਈ ਵਾਰ ਚੀਜ਼ਾਂ ਕੀ ਹੁੰਦੀਆਂ ਨੇ, ਬਹੁਤ ਕੇਸਾਂ ਦੇ ਵਿੱਚ ਹੁੰਦਾ, ਵਾਈਫ ਆਪਦੀ ਸਹਿਮਤੀ ਦੇ ਦਿੰਦੀ ਹੈ ਵੀ ਤੁਸੀਂ ਮੈਰਿਜ ਕਰਵਾ ਲਓ, ਬਾਅਦ ਦੇ ਵਿੱਚ ਜਦੋਂ ਫਿਰ ਪਰਚਾ ਠੁੱਕਦਾ ਚਾਰ ਸੌ ਚੁਰਾਨਵੇਂ ਪਚਾਨਵੇਂ ਦਾ, ਫਿਰ ਉਹਦੇ ਵਿੱਚ ਸਜ਼ਾ ਤੋਂ ਬਚਣਾ ਬਹੁਤ ਔਖਾ ਹੈ। ਸੋ ਇਸ ਕਰਕੇ ਹਿੰਦੂ ਮੈਰਿਜ ਐਕਟ ਵੀ ਜਿਹੜਾ ਹੈਗਾ ਹੈ, ਇਸ ਚੀਜ਼ ਨੂੰ ਵੀ ਅਗਰ ਨਹੀਂ ਦਿੰਦਾ ਵੀ ਭਾਈ ਜਿੰਨਾ ਤੱਕ ਤੁਹਾਡਾ ਡਿਵੋਰਸ ਨਹੀਂ ਹੁੰਦਾ ਹੈਗਾ, ਓਨਾ ਤੱਕ ਤੁਸੀਂ ਸੈਕਿੰਡ ਮੈਰਿਜ ਦੇ ਵੱਲ ਸੋਚੋ ਵੀ ਨਾ, ਠੀਕ ਹੈ। ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਸਕਦੇ ਹੋ, ਉਹ ਇੱਕ ਅਲੱਗ ਮੈਟਰ ਹੈ, ਉਹਦੇ ਵਿੱਚ ਕੋਈ ਪਰਚਾ ਬਣਦਾ ਨਹੀਂ ਹੈਗਾ। ਲਿਵ ਇਨ ਰਿਲੇਸ਼ਨ ਦੇ ਵਿੱਚ ਜਿਵੇਂ ਮਰਜ਼ੀ ਰਹੀ ਚੱਲੋ, ਉਹ ਵੀ ਲਾਅ ਬੋਲਦਾ। ਬਟ ਜੇ ਤੁਸੀਂ ਮੈਰਿਜ ਕਰਵਾਉਂਦੇ ਹੋ ਵਿਦਆਊਟ ਡਿਵੋਰਸ, ਤਾਂ ਉਹ ਮੈਰਿਜ ਪਹਿਲੀ ਗੱਲ ਤਾਂ ਮੰਨੀ ਨਹੀਂ ਜਾਂਦੀ ਹੈਗੀ। ਦੂਜੀ ਗੱਲ, ਜਿਹੜਾ ਪਰਚਾ ਤੁਹਾਡੇ ਉੱਤੇ ਬਣੂਗਾ, ਉਹ ਇੱਕ ਅਲੱਗ ਅਫੈਂਸ ਬਣਦਾ। ਸੋ ਇਸ ਕਰਕੇ ਜੇ ਕੋਈ ਵੀ ਵਾਈਫ ਦੀ ਕੰਸੈਂਟ ਦੇ ਨਾਲ ਸੈਕਿੰਡ ਮੈਰਿਜ ਕਰਾਉਣ ਦੀ ਬਾਰੇ ਸੋਚ ਰਿਹਾ ਵੀ ਮੈਨੂੰ ਤਾਂ ਇਹਨੇ ਸਹਿਮਤੀ ਦੇ ਦਿੱਤੀ, ਕੋਈ ਗੱਲ ਨਹੀਂ ਹੈਗੀ, ਮੈਂ ਕਰਵਾ ਸਕਦਾ, ਡਿਵੋਰਸ ਲੈਣ ਦੀ ਲੋੜ ਨਹੀਂ ਹੈਗੀ, ਤਾਂ ਇਸ ਭੁਲੇਖੇ ਦੇ ਵਿੱਚ ਬਿਲਕੁਲ ਵੀ ਨਾ ਰਹੋ। ਤਾਂ ਕ੍ਰਿਮੀਨਲ ਅਫੈਂਸ ਜ਼ਰੂਰ ਬਣਦਾ ਤੇ ਉਹਦੇ ਵਿੱਚ ਸਜ਼ਾ ਵੀ ਪੂਰੀ ਬਰਕਰਾਰ ਹੈ। Thank you so much.